ਪੰਜਾਬੀਓ, ਹੱਥ ਜੋੜ ਕੇ ਅਪੀਲ ਹੈ ਕਿ ਆਪਣੀਆਂ ਜ਼ਮੀਨਾਂ ਨਾ ਵੇਚੋ। ਜਿਹੜੇ ਇਹ ਦੱਲੇ ਸਰਕਾਰ ਦੇ ਮਗਰ ਲੱਗੇ ਹੋਏ ਨੇ ਅਤੇ ਸਾਨੂੰ ਗੁੰਮਰਾਹ ਕਰ ਰਹੇ ਨੇ ਕਿ ਤੁਹਾਨੂੰ ਕਰੋੜਾਂ ਰੁਪਈਆ ਦਿੱਤਾ ਜਾਊਗਾ, ਇਹ ਸਾਨੂੰ ਹੁਣ ਤਾਂ ਕਰੋੜਾਂ ਰੁਪਈਆ ਦੇ ਦੇਣਗੇ, ਪਰ ਜਦੋਂ ਸਾਡੀ ਜ਼ਮੀਨ ਐਕਵਾਇਰ ਹੋ ਗਈ ਤਾਂ ਅਸੀਂ ਕਿੱਥੋਂ ਆਪਣੇ ਬੱਚਿਆਂ ਦੀਆਂ ਫੀਸਾਂ ਭਰਾਂਗੇ, ਕਿੱਥੋਂ ਅਸੀਂ ਆਪਣੇ ਘਰ ਦੇ ਖਰਚੇ ਚਲਾਵਾਂਗੇ? ਇਹਨਾਂ ਦੇ ਪਿੱਛੇ ਲੱਗ ਕੇ ਜਿਹੜੇ ਇਹ ਦੱਲੇ ਨੇ, ਇਹ ਗੁੰਮਰਾਹ ਕਰਦੇ ਨੇ ਕਿ ਇਹ ਜਿਹੜੀ ਪਾਲਿਸੀ ਹੈ ਸਰਕਾਰ ਵੱਲੋਂ ਲਿਆਂਦੀ ਗਈ ਹੈ, ਇਹ ਬਹੁਤ ਵਧੀਆ, ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੀ ਘਾਤਕ ਸਿੱਧ ਹੋਵੇਗੀ। ਜਦ ਤੋਂ ਸੱਠ ਲੱਖ ਤੋਂ ਲੈ ਕੇ ਇੱਕ ਕਰੋੜ ਦੇ ਵਿੱਚ ਜਿਹੜੀ ਜ਼ਮੀਨ ਲਈ ਜਾਊਗੀ, ਇਹ ਸਾਨੂੰ ਅੱਗੇ ਜਾ ਕੇ ਛੇ ਤੋਂ ਸੱਤ ਕਰੋੜ ਦੇ ਵਿੱਚ ਵੇਚੀ ਜਾਣੀ ਆ ਅਤੇ ਸਾਡੇ ਨਾਲ ਬਹੁਤ ਬੜਾ ਧੋਖਾ ਹੋਣ ਵਾਲਾ ਹੈ ਅਤੇ ਸਾਡੀਆਂ ਹੀ ਜ਼ਮੀਨਾਂ ਦੇ ਉੱਤੇ ਅੱਗੇ ਲੋਨ ਲਏ ਜਾਣਗੇ ਅਤੇ ਤੁਸੀਂ ਪੰਜਾਬੀਓ ਕੁਝ ਨਹੀਂ ਕਰ ਸਕਣਾ। ਤੁਹਾਡੀ ਜਿਹੜੀ ਇਹ ਜ਼ਮੀਨ ਹੈ ਸੋਨਾ ਹੈ ਅਤੇ ਇਸ ਸੋਨੇ ਵਰਗੀ ਜ਼ਮੀਨ ਦੇ ਉੱਤੇ ਜਿਹੜੇ ਵੱਡੇ ਵੱਡੇ ਵਪਾਰੀ ਨੇ, ਵੱਡੇ ਵੱਡੇ ਘਰਾਣੇ ਨੇ, ਉਹਨਾਂ ਦੀਆਂ ਜਿਹੜੀਆਂ ਅੱਖਾਂ ਨੇ ਇਸ ਸੋਨੇ ਵਰਗੀ ਜ਼ਮੀਨ ਦੇ ਉੱਤੇ ਆ ਗਈਆਂ ਨੇ ਅਤੇ ਹੁਣ ਤੁਹਾਡੀ ਜ਼ਮੀਨ ਇਹਨਾਂ ਨੇ ਛੱਡਣੀ ਨਹੀਂ ਹੈ ਅਤੇ ਤੁਸੀਂ ਵੀ ਕੈੜੇ ਹੋ ਜਾਵੋ। ਤੁਸੀਂ ਇਹ ਜ਼ਮੀਨ ਕਿਸੇ ਵੀ ਹਾਲ, ਕਿਸੇ ਵੀ ਕੀਮਤ ਦੇ ਉੱਤੇ ਨਹੀਂ ਵੇਚਣੀ। ਰਾਜ ਸਿੰਘ ਖਾਲਸਾ ਬੇਨਤੀ ਕਰ ਰਿਹਾ, ਕੀ ਕਹਿਣਾ ਉਸਦਾ ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬੀਓ, ਤੁਹਾਡੇ ਨਾਲ ਕੀ ਹੋ ਰਿਹਾ ਹੈ? ਜਿਹੜੀਆਂ ਇਹ ਸਾਡੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ ਅਰਬਨ ਸਟੇਟ ਦੇ ਨਾਮ ਤੇ ਵੀ ਅਰਬਨ ਸਟੇਟ ਬਣਾਵਾਂਗੇ, ਤੁਹਾਡੀਆਂ ਜ਼ਮੀਨਾਂ ਪੰਜਾਬੀਓ ਖੋਹ ਲਈਆਂ ਜਾਣਗੀਆਂ। ਤੁਹਾਡੀਆਂ ਜ਼ਮੀਨਾਂ ਤੁਹਾਨੂੰ ਕਿਸੇ ਨੂੰ ਪੰਜਾਹ ਲੱਖ ਦੇ ਦਿੱਤਾ ਜਾਊਗਾ, ਕਿਸੇ ਨੂੰ ਕਰੋੜ ਦੇ ਦਿੱਤਾ ਜਾਊਗਾ। ਮੰਨ ਲਓ ਤੁਹਾਨੂੰ ਕਰੋੜ ਰੁਪਈਆ ਦੇਤਾ, ਤੁਹਾਡੀ ਜ਼ਮੀਨ ਖੋਹ ਲਈ, ਉਹ ਕਰੋੜ ਰੁਪਈਏ ਨੇ ਪੰਜਾਬੀਓ ਮੁੱਕ ਜਾਣਾ ਤੇ ਨਾ ਤੁਹਾਨੂੰ ਇਹੋ ਜਿਹੀ ਜ਼ਮੀਨ ਮਿਲਣੀ ਆ ਕਿਤੇ ਤੇ ਨਾ ਹੀ ਤੁਹਾਨੂੰ ਕੋਈ ਫਾਇਦਾ ਹੋਣਾ। ਤੁਹਾਡਾ ਨੁਕਸਾਨ ਕੀ ਹੈ? ਤੁਹਾਡੇ ਤੋਂ ਅੱਜ ਸੱਠ ਲੱਖ ਰੁਪਏ ਚ ਜ਼ਮੀਨ ਦਾ ਕਿੱਲਾ ਲੈ ਕੇ, ਜਿਹੜਾ ਇਹ ਕਹਿੰਦੇ ਨੇ ਅਰਬਨ ਸਟੇਟ ਬਣਾਵਾਂਗੇ, ਆਪ ਇਹ ਉਹਨੂੰ ਘੱਟੋ ਘੱਟ ਛੇ ਕਰੋੜ ਦੇ ਵਿੱਚ ਵੇਚਣਗੇ ਅੱਗੇ ਸਰਕਾਰ ਤੇ। ਵੇਚ ਕੇ, ਵੇਚਣ ਤੋਂ ਬਾਅਦ ਕਿਉਂਕਿ ਉਹ ਸਰਕਾਰੀ ਬਣ ਜਾਣਾ, ਉਸੇ ਜ਼ਮੀਨ ਦੇ ਉੱਤੇ ਇਹ ਲੋਨ ਲੈਣਗੇ। ਤੁਹਾਡਾ ਦੋਵੇਂ ਪਾਸਿਓਂ ਨੁਕਸਾਨ ਹੋ ਰਿਹਾ ਪੰਜਾਬੀਓ, ਸਮਝੋ ਗੱਲ ਨੂੰ। ਪੰਜਾਬੀਓ, ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਉਹ ਸਰਕਾਰ ਦੇ ਪਿੱਛੇ ਨਾ ਲੱਗੋ। ਇਹ ਇਹ ਮਾਰੂ ਨੀਤੀ ਹੈ, ਤੁਹਾਨੂੰ ਮਾਰਿਆ ਜਾ ਰਿਹਾ। ਆ ਸਾਡੇ ਖੇਤ ਖੋਹ ਕੇ ਲੈ ਜਾਣਗੇ ਤੇ ਸਾਡੇ ਪੱਲੇ ਕੀ ਰਹਿ ਜੂ? ਕਿੱਥੇ ਫਸਲਾਂ ਉਗਾਵਾਂਗੇ? ਇਹਨਾਂ ਤੋਂ ਬਿਨਾਂ ਸਾਡੇ ਪੱਲੇ ਕੀ ਆ ਯਾਰ? ਜੇ ਤੁਹਾਡੀ ਜ਼ਮੀਨ ਹੀ ਖੋਹ ਲਈ, ਜ਼ਮੀਨ ਆਪਣੀ ਮਾਂ ਹੈ, ਜ਼ਮੀਨ ਤੋਂ ਬਿਨਾਂ ਕਿਸਾਨ ਦੇ ਪੱਲੇ ਕੱਖ ਨਹੀਂ, ਚਾਹੇ ਉਹ ਕਰੋੜਪਤੀ ਹੈ। ਕਰੋੜਾਂ ਰੁਪਈਆ ਬੈਂਕ 'ਚ ਧਰ ਲਓਗੇ, ਪਰ ਉਹਨੂੰ ਹੌਲੀ ਹੌਲੀ ਕਰਕੇ ਖਾ ਜਾਓਗੇ। ਪਰ ਬਾਈ ਜ਼ਮੀਨ ਤੁਹਾਡੇ ਜੇ ਕੋਲੇ ਹੈਗੀ ਐ ਤਾਂ ਤੁਹਾਡੀ ਸਮਾਜ ਦੇ ਵਿੱਚ ਵੀ ਇੱਜ਼ਤ ਹੈ ਤੇ ਤੁਸੀਂ ਇਹ ਤੋਂ ਕਮਾਈ ਵੀ ਸਾਰੀ ਉਮਰ ਲੈ ਲਓਗੇ। ਉਹ ਕਰੋੜ ਰੁਪਈਆ ਤੁਹਾਡੇ ਕੇਰੇ ਹੀ ਕੰਮ ਆਊਗਾ। ਇਸ ਕਰਕੇ ਬਾਈ ਜ਼ਮੀਨਾਂ ਨਾ ਦਿਓ, ਉਹ ਤੁਹਾਨੂੰ ਭਰਮਾਉਣਗੇ, ਆਪਣੇ ਵਿੱਚੋਂ ਹੀ ਕੁਝ ਦਲਾਲ ਬੰਦੇ ਉਹਨਾਂ ਦਾ ਸਾਥ ਦੇਣਗੇ।
ਆ ਹੁਣ ਸਰਕਾਰ ਜਿਹੜੀ ਮੌਜੂਦਾ ਸਰਕਾਰ ਹੈ, ਉਹ ਲੈਂਡ ਪੂਲਿੰਗ ਲੁਧਿਆਣੇ ਦੇ ਆਲੇ ਦੁਆਲੇ ਪਤਾ ਨਹੀਂ ਕਿੰਨੇ ਹਜ਼ਾਰ ਏਕੜ ਜ਼ਮੀਨ ਦੱਬਣਾ ਚਾਹੁੰਦੀ ਹੈ। ਰਾਤੋਂ ਰਾਤ ਉਹ ਜ਼ਮੀਨ ਦੱਬ ਲੈਂਦੇ ਆ, ਧੱਕਾ ਕਰਦੇ ਆ, ਕਿਉਂਕਿ ਪ੍ਰਸ਼ਾਸਨ ਉਹਨਾਂ ਦੇ ਹੱਥ 'ਚ ਹੈ, ਜਿਵੇਂ ਉਹਨਾਂ ਨੇ ਕਹਿਣਾ ਉਵੇਂ ਹੋ ਜਾਂਦਾ। ਪਰ ਜੇ ਤੁਸੀਂ ਏਕਾ ਰੱਖੋਗੇ, ਤੁਸੀਂ ਇੱਕ ਹੋ ਕੇ ਲੜੋਗੇ, ਤਾਂ ਕਿਸੇ ਦੀ ਜ਼ਰੂਰਤ ਨਹੀਂ ਕਿ ਕੋਈ ਤੁਹਾਡੀ ਜ਼ਮੀਨ ਵੱਲ ਝਾਕ ਜਾਊਗਾ। ਪਰ ਸਾਡੇ 'ਚ ਹੀ ਕੁਝ ਦਲਾਲ ਬੰਦੇ ਪੈਦਾ ਹੋ ਗਏ, ਸਾਡੇ ਵਿੱਚ ਹੀ ਮਾਰੂ ਨੀਤੀਆਂ ਵਾਲੇ ਬੰਦੇ ਪੈਦਾ ਹੋ ਗਏ। ਇੱਕ ਬੰਦਾ ਇੱਕ ਚੀਜ਼ ਨੂੰ ਗਲਤ ਕਹਿੰਦਾ ਹੈ, ਦੂਜਾ ਬੰਦਾ ਨੂੰ ਸਹੀ ਕਰਨ ਤੇ ਲੱਗ ਜਾਂਦਾ, ਕਿਉਂਕਿ ਇੰਨੇ ਕੁ ਲੋਕ ਸਰਕਾਰ ਦੇ ਚਮਚੇ ਇੰਨੇ ਕੁ ਹੈਗੇ ਆ ਪਿੰਡਾਂ ਦੇ ਵਿੱਚ ਕਿ ਜੇ ਕੋਈ ਚਾਰ ਬੰਦੇ ਬੈਠੇ ਹੋਣਗੇ ਉੱਥੇ ਸਰਕਾਰ ਦੇ ਪੱਖੀ ਗੱਲਾਂ ਕਰਨਗੇ। ਇਹ ਨਹੀਂ ਸੋਚਣਾ ਕਿ ਇਹ ਅੱਗ ਕਦੇ ਸਾਡੇ ਘਰੇ ਵੀ ਆ ਸਕਦੀ ਹੈ। ਥਾਂ ਥਾਂ ਤੇ ਚਿੱਟਾ ਵਿਕਦਾ, ਪਰ ਜਿਹੜੇ ਲੋਕ ਨੇ, ਚਮਚੇ ਨੇ, ਉਹ ਕਹਿੰਦੇ ਨੇ ਯੁੱਧ ਨਸ਼ਿਆਂ ਵਿਰੁੱਧ ਚਿੱਟਾ ਮੁੱਕ ਗਿਆ ਜੀ। ਉਹ ਜਿੱਦੇ ਇਹ ਅੱਗ ਕਿਸੇ ਤੁਹਾਡੇ ਆਪਣੇ ਘਰੇ ਵੜ ਗਈ ਨਾ ਚਿੱਟੇ ਵਾਲੀ, ਤੇ ਉਦੋਂ ਫਿਰ ਬੁੱਕੋਗੇ ਕਿ ਸਮੇਂ ਸਿਰ ਸਰਕਾਰ ਨੂੰ ਕਿਹਾ ਹੁੰਦਾ, ਜਗਾਇਆ ਹੁੰਦਾ ਕਿ ਇਹ ਚਿੱਟਾ ਰੋਕੋ, ਮੁੰਡੇ ਮਰ ਰਹੇ ਨੇ। ਫੇਰ ਅੱਖਾਂ ਖੁੱਲਣਗੀਆਂ, ਫਿਰ ਘਸੁੰਨ ਦੇ ਦੇ ਰੋਵੋਗੇ ਆ ਜਿਹੜੇ ਚਮਚੇ ਲੋਕ ਨੇ। ਪਰ ਹੁਣ ਪੰਜਾਬੀਓ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਓਏ ਬਾਈ ਜ਼ਮੀਨਾਂ ਨਾ ਦੇ ਬੈਠੇ ਓਏ, ਉਹ ਇਹੋ ਜੀ ਉਪਜਾਊ ਧਰਤੀ ਤੁਹਾਨੂੰ ਕਿਤੇ ਵੀ ਨਹੀਂ ਮਿਲਣੀ। ਪਹਿਲੀ ਗੱਲ ਤਾਂ ਇਹ ਰੂਲ ਹੈ ਕਿ ਜਿੱਥੇ ਉਪਜਾਊ ਧਰਤੀ ਹੈ ਉੱਥੇ ਨਾ ਕੋਈ ਫੈਕਟਰੀ ਲੱਗ ਸਕਦੀ ਹੈ, ਨਾ ਕੋਈ ਕਾਰਖਾਨਾ ਲੱਗ ਸਕਦਾ। ਹੋਰ ਸੂਬਿਆਂ ਦੇ ਵਿੱਚ ਕਿਉਂ ਨਹੀਂ ਲਾਉਂਦੇ? ਕਿਉਂਕਿ ਤੁਹਾਡੀ ਇਹ ਉਪਜਾਊ ਧਰਤੀ ਨੂੰ ਬੰਜਰ ਬਣਾਉਣਾ ਚਾਹੁੰਦੇ ਆ। ਓਏ ਪੰਜਾਬੀਓ, ਸਮਝ ਲਓ ਗੱਲ ਨੂੰ, ਇਹ ਸਭ ਰਲੇ ਮਿਲੇ ਨੇ ਸੈਂਟਰ ਦੇ ਨਾਲ, ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ ਬਾਈ। ਇਹ ਤੁਹਾਡੀ ਇਸ ਧਰਤੀ ਨੂੰ ਬੰਜਰ ਬਣਾ ਕੇ ਤੁਹਾਡੇ ਕੋਲੋਂ ਖੋਹ ਲੈਣਗੇ। ਸਮਝ ਲਓ ਗੱਲ ਨੂੰ, ਜੇ ਨਾ ਸਮਝੇ ਫਿਰ ਸਾਡੇ ਪੱਲੇ ਸਿਰਫ ਉਹ ਕੱਪੜਾ ਰਹਿ ਜਾਊਗਾ ਜਿਹੜਾ ਇਹਨਾਂ ਲੀਡਰਾਂ ਦੇ ਆਪਾਂ ਮਾਰਦੇ ਆ। ਫਿਰ ਮੇਥੋਂ ਸਹੀ ਗੱਲਾਂ ਨਿਕਲਣਗੀਆਂ ਮੂੰਹ ਦੇ ਵਿੱਚੋਂ। ਜਿਹੜੇ ਆਪਾਂ ਇਹਨਾਂ ਦੀ ਚਾਕਰੀ ਕਰਦੇ ਆ, ਇਹਨਾਂ ਦੇ ਚਮਚੇ ਬਣ ਜਾਂਦੇ ਆ, ਬਸ ਫਿਰ ਉਹੀ ਕੱਲੀ ਚਮਚਾਗਰੀ ਰਹਿ ਜੂਗੀ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਮਾੜੀ ਮੋਟੀ ਚੌਧਰ ਰਹਿ ਜੂਗੀ, ਹੋਰ ਕੁਝ ਵੀ ਨਹੀਂ ਰਹਿਣਾ। ਇਸ ਕਰਕੇ ਬਾਈ ਜੇ ਕੁਝ ਗਲਤ ਹੁੰਦਾ ਤਾਂ ਗਲਤ ਦਾ ਵਿਰੋਧ ਕਰਨਾ ਸਿੱਖ ਲਓ ਓਏ। ਜੇ ਤੁਸੀਂ ਜ਼ਮੀਨਾਂ ਆਪਣੀਆਂ ਸਰਕਾਰ ਨੂੰ ਦੇਤੀਆਂ, ਉਹ ਤੁਹਾਨੂੰ ਭਰਮਾਉਣਗੇ ਵੀ। ਆ ਹੁਣ ਇੱਕ ਦਿਨ ਇਕੱਠ ਰੱਖਿਆ, ਰਾਤ ਲੱਖਾ ਬਾਈ ਦੱਸ ਰਿਹਾ ਸੀ, ਪੱਚੀ ਤਰੀਕ ਦਾ ਪਤਾ ਨਹੀਂ ਪੈਂਤੀ ਸੈਕਟਰ ਦੇ ਵਿੱਚ ਉੱਥੇ ਇਕੱਠ ਹੈ। ਉੱਥੇ ਇੱਕ ਹਊਆ ਬਣਾਇਆ ਜਾ ਰਿਹਾ ਕਿ ਕਿਸਾਨ ਸਾਡੇ ਨਾਲ ਨੇ, ਲੋਕ ਸਾਡੇ ਨਾਲ ਨੇ। ਪਿੰਡਾਂ ਦੇ ਵਿੱਚੋਂ ਜਿਹੜਾ ਅਸਲੀ ਕਿਸਾਨ ਹੈ ਉਹ ਨਹੀਂ ਜਾਊਗਾ, ਚਮਚੇ ਜਾਣਗੇ। ਚਮਚੇ ਕੜਸੀਆਂ ਬਹੁਤ ਇਕੱਠ ਕਰ ਦੇਣਗੇ ਉੱਥੇ, ਤੇ ਉੱਥੇ ਕਿਹਾ ਜਾਊਗਾ ਲੈਂਡ ਪੂਲਿੰਗ ਦੇ ਲੋਕ ਖੁਸ਼ ਨੇ, ਪਰ ਉਹ ਚਮਚੇ ਕੜਸੀਆਂ ਹੋਣਗੇ। ਜਿਹੜਾ ਬੰਦੇ ਦੀ ਜ਼ਮੀਰ ਜਾਗਦੀ ਹੋਊਗੀ ਉਹ ਬੰਦਾ ਇੱਕ ਵੀ ਨਹੀਂ ਜਾਊਗਾ। ਸੋ ਜਿਨ੍ਹਾਂ ਨੂੰ ਭਰਮਾ ਕੇ ਲੈ ਕੇ ਜਾਣਗੇ ਉਹਨਾਂ ਅੱਗੇ ਹੱਥ ਬੇਨ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ ਕਿ ਪੰਜਾਬੀਓ ਨਾ ਜਾਇਓ, ਕਿਸਾਨ ਭਰਾਵੋ ਨਾ ਜਾਇਓ। ਉਹ ਮਾਰ ਦੇਣਗੇ ਤੁਹਾਨੂੰ ਇਹੋ ਜਿਹੀਆਂ ਸਕੀਮਾਂ, ਉਹ ਤੁਹਾਨੂੰ ਲੁੱਟ ਕੇ ਲੈ ਜਾਣਗੇ, ਉਹ ਤੁਹਾਡੇ ਪੱਲੇ ਕੱਖ ਹੀ ਨਹੀਂ ਛੱਡਣਾ ਯਾਰ। ਦੋ ਦੋ ਕੰਮ ਕਰਨਗੇ ਇਹ, ਨਾਲੇ ਤੁਹਾਡੀ ਜ਼ਮੀਨ ਨੂੰ ਅੱਗੇ ਮਹਿੰਗੀ ਵੇਚਣਗੇ ਪਲਾਟਾਂ 'ਚ ਕੱਟ ਕੇ, ਤੇ ਉਹਨਾਂ ਤੇ ਹੀ ਗਾਹਾਂ ਲੋਨ ਲੈਣਗੇ। ਦੋ ਦੋ ਕੰਮ ਕਰਨਗੇ। ਸੋ ਸਮਝੋ ਇਹਨਾਂ ਦੀਆਂ ਪਾਲਿਸੀਆਂ ਨੂੰ। ਪੰਜਾਬ ਸਿਰ ਤਾਂ ਪਹਿਲਾਂ ਹੀ ਇਹਨਾਂ ਨੇ ਕਰਜ਼ਾ ਬਈ ਕਰੋੜਾਂ ਦਾ ਚਾੜਤਾ ਯਾਰ, ਰੋਜ਼ ਤਾਂ ਕਰਜ਼ਾ ਚੱਕ ਲੈਂਦੇ ਆ ਯਾਰ।
ਸੋ ਇਸ ਕਰਕੇ ਬਾਈ, ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਨੇ, ਇਹ ਬਹੁਤ ਹੀ ਮਾੜੀਆਂ ਨੇ। ਸੈਂਟਰ ਦੇ ਨਾਲ ਰਲ ਕੇ ਇਹ ਤੁਹਾਨੂੰ ਲੁੱਟਣਾ ਚਾਹੁੰਦਾ। ਪੰਜਾਬੀਓ, ਕਿਸਾਨਾਂ ਜਿਹੜੇ ਅੱਜ ਕਿਸਾਨ ਆ ਆ ਦੋ ਚਾਰ ਘੰਟਿਆਂ ਦੀ ਬਿਜਲੀ ਤੋਂ ਖੁਸ਼ ਹੋਏ ਪਏ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹਣਾ, ਉਹ ਦੋ ਚਾਰ ਘੰਟਿਆਂ ਦੀ ਬਿਜਲੀ ਤੁਹਾਡੇ ਪੁੱਤ ਨੂੰ ਜੇ ਚਿੱਟਾ ਲਾਉਣ ਲੱਗ ਗਿਆ ਬਚਾਉਂਦੀ ਨਹੀਂ। ਦੋ ਚਾਰ ਘੰਟਿਆਂ ਦੀ ਬਿਜਲੀ ਤੁਹਾਡਾ ਕਰਜ਼ਾ ਨਹੀਂ ਤਾਰਦੀ। ਦੋ ਚਾਰ ਘੰਟਿਆਂ ਦੀ ਬਿਜਲੀ ਦੇ ਨਾਲ ਤੁਸੀਂ ਸਾਰੀ ਜ਼ਿੰਦਗੀ ਨਹੀਂ ਕੱਢ ਸਕਦੇ। ਉਹ ਜੇ ਮੰਗਣਾ ਤਾਂ ਸਰਕਾਰ ਤੋਂ ਆਪਣੀਆਂ ਫਸਲਾਂ ਦੇ ਰੇਟ ਮੰਗ ਲਓ, ਐਮਐਸਪੀ ਦੀ ਗਾਰੰਟੀ ਮੰਗ ਲਓ। ਤੁਸੀਂ ਕੀ ਮੰਗੀ ਜਾਂਦੇ ਹੋ? ਦੋ ਚਾਰ ਘੰਟੇ ਬਿਜਲੀ। ਓਏ ਲਾਹਨਤੀਓ, ਓਏ ਲਾਹਨਤੀਓ, ਓਏ ਦੋ ਚਾਰ ਘੰਟਿਆਂ ਦੀ ਬਿਜਲੀ ਨਾਲ ਓਏ ਤੁਹਾਡੇ ਢਿੱਡ ਨਹੀਂ ਭਰਨੇ, ਤੁਹਾਡੇ ਬੱਚੇ ਭੁੱਖੇ ਮਰਨਗੇ। ਕੱਲੀ ਲੈ ਅੱਠ ਘੰਟੇ ਲਾਈਟ ਮੰਗ ਲਓ, ਪਰ ਕਹੋ ਵੀ ਸਾਡੀ ਫਸਲਾਂ ਦਾ ਰੇਟ ਦਿਓ, ਸਾਡੀ ਐਮਐਸਪੀ ਦੀ ਗਾਰੰਟੀ ਦਿਓ, ਇੱਥੋਂ ਪੰਜਾਬ ਚੋਂ ਚਿੱਟਾ ਖਤਮ ਕਰੋ, ਇੱਥੋਂ ਰਿਸ਼ਵਤ ਖੋਰੀ ਬੰਦ ਕਰੋ, ਸਾਡੇ ਇਲਾਜ ਫ੍ਰੀ ਕਰੋ, ਸਾਡੀ ਪੜ੍ਹਾਈ ਫ੍ਰੀ ਕਰੋ। ਮੰਗਣੀਆਂ ਦੇ ਇਹ ਚੀਜ਼ਾਂ ਸੀ। ਤੁਸੀਂ ਫ੍ਰੀ ਕਦੋਂ ਕਿਰਾਇਆ ਮੰਗ ਲਿਆ ਜੀ, ਫ੍ਰੀ ਲਾਈਟ ਮੰਗ ਲਈ ਜੀ, ਇਹ ਹੋਰ ਹੀ ਮੰਗੀ ਜਾਂਦੇ ਹੋ ਕੁਛ। ਜਿਹੜੀਆਂ ਚੀਜ਼ਾਂ ਤੁਸੀਂ ਮੁੱਲ ਲੈ ਕੇ ਚੰਗੀ ਚੰਗੀ ਜ਼ਿੰਦਗੀ ਬਤੀਤ ਕਰਦੇ ਹੋ, ਉਹ ਤਾਂ ਤੁਸੀਂ ਫ੍ਰੀ ਮੰਗੀ ਜਾਂਦੇ ਹੋ, ਪਰ ਜਿਹੜੀਆਂ ਚੀਜ਼ਾਂ ਦੇ ਨਾਲ ਤੁਹਾਡੀ ਪੜ੍ਹਾਈ ਤੇ ਲੱਖਾਂ ਰੁਪਇਆ ਖਰਚ ਹੁੰਦਾ ਸੀ, ਭਗਵੰਤ ਮਾਨ ਕਹਿੰਦਾ ਸੀ ਮੈਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਐ ਕਰ ਦੂੰਗਾ, ਬੰਦ ਕਰ ਦੂੰ, ਕੀ ਕਰਤਾ? ਉਹੀ ਫੀਸਾਂ ਨੇ, ਉਹੀ ਸਭ ਕੁਝ ਹੈ। ਜਿਹੜੀਆਂ ਚੀਜ਼ਾਂ ਨਾਲ ਤੁਹਾਡੀ ਕਬੀਲਦਾਰੀ ਟਾਈਟ ਹੁੰਦੀ ਹੈ, ਜਿੰਨਾ ਜਿਹਦੇ ਤੁਸੀਂ ਆਹ ਫਸਲਾਂ ਦੇ ਰੇਟ ਮੰਗਣੇ ਸੀ, ਤੁਸੀਂ ਸਕੂਲਾਂ ਦੀਆਂ ਫੀਸਾਂ ਫ੍ਰੀ ਮੰਗਣੀਆਂ ਸੀ, ਤੁਸੀਂ ਇਲਾਜ ਫ੍ਰੀ ਮੰਗਣਾ ਸੀ, ਉਹ ਚੀਜ਼ਾਂ ਤੁਸੀਂ ਮੰਗ ਨਹੀਂ ਰੋਕ ਰਹੇ ਲੋਕੋ। ਉਹ ਤੁਹਾਨੂੰ ਭਿਖਾਰੀ ਬਣਾ ਲਿਆ। ਮਾੜੀਆਂ ਮੋਟੀਆਂ ਚੀਜ਼ਾਂ ਤੁਹਾਨੂੰ ਦੇਖ ਕੇ ਇਹ ਖੁਸ਼ ਕਰ ਲੈਂਦੇ ਨੇ ਤੇ ਤੁਸੀਂ ਜਿੰਦਾਬਾਦ ਜਿੰਦਾਬਾਦ ਲੱਗੇ ਨੇ ਕਰਨ, ਕਿਉਂਕਿ ਚਮਚਾਗਿਰੀ ਹੈਗੀ। ਕਦੇ ਪੰਜਾਬੀਆਂ ਨੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰਤੀਆਂ ਸੀ, ਉਹ ਕਿੱਡੇ ਕਿੱਡੇ ਅਹੁਦੇ ਛੱਡਤੇ ਸੀ। ਓਏ ਅੱਜ ਕੱਲੀ ਮਾੜੀ ਜਿਹੀ ਚੌਧਰ ਦੀ ਖਾਤਰ, ਚੌਧਰ ਦੀ ਖਾਤਰ ਗਾਤਰੇ ਪਾਏ ਹੋਏ ਲੋਕ ਸਿ- ਸਿੱਖੀ ਛੱਡੀ ਬੈਠੇ ਆ।